ਪਾਠਕਾਂ ਦੀ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ ਪੰਜਵਾਂ ਭਾਗ ਸੁਣ ਰਹੇ ਹੋ। ਬਲਵੀਰ ਮੁਸਕਰਾ ਕੇ ਲੈਂਬਰ ਵੱਲ ਝਾਕ ਕੇ ਬੋਲਿਆ, ਕਿਉਂ ਬਈ ਲੈਂਬਰਾ, ਠੀਕ ਹੈ? ਹੋ ਗਿਆ ਮਸਲਾ ਹੱਲ, ਆ ਚੱਲੀਏ। ਬਲਵੀਰ ਨੇ ਠੇਕੇਦਾਰ ਨਾਲ ਹੱਥ ਮਿਲਾਇਆ ਤੇ ਉਹ ਬਾਹਰ ਆ ਗਏ। ਬਾਹਰ ਆ ਕੇ ਬਲਵੀਰ ਨੇ ਲੈਂਬਰ ਨੂੰ ਕਿਹਾ, ਕੱਲ੍ਹ ਤੋਂ ਆਪਣੇ ਸਾਈਕਲ ਤੇ ਆ ਜਾਇਆ ਕਰੀਂ, ਸ਼ਾਮ ਨੂੰ ਚਾਰ ਵਜੇ ਛੁੱਟੀ ਹੋ ਜਾਇਆ ਕਰੇਗੀ ਤੇ ਘਰ ਨੂੰ ਚਲਾ ਜਾਇਆ ਕਰੀਂ। ਆਹ ਲੈ ਦੋ ਕਿਤਾਬਾਂ ਤੇ ਵਿਹਲੇ ਵੇਲੇ ਜਾਂ ਰਾਤ ਨੂੰ ਪੜ੍ਹ ਲਿਆ ਕਰੀਂ। ਬਲਵੀਰ ਨੇ ਆਪਣੇ ਗਲ ਪਾਏ ਤਣੀ ਵਾਲੇ ਝੋਲੇ ਚੋਂ ਦੋ ਕਿਤਾਬਾਂ ਕੱਢ ਫੜਾਈਆਂ। ਲੈਂਬਰ ਨੇ ਕਿਤਾਬਾਂ ਦੇ ਨਾਮ ਪੜ੍ਹੇ। ਇੱਕ ਸਰਦਾਰ ਜਸਵੰਤ ਸਿੰਘ ਕਮਲ ਦਾ ਨਾਵਲ ਰਾਤ ਬਾਕੀ ਹੈ ਅਤੇ ਦੂਜਾ ਗੁਰਦਿਆਲ ਸਿੰਘ ਦਾ ਮੜ੍ਹੀ ਦਾ ਦੀਵਾ ਸੀ। ਲੈਂਬਰ ਸਾਈਕਲ ਤੇ ਘਰ ਆ ਗਿਆ ਸੀ। ਘਰ ਆ ਕੇ ਉਸਨੇ ਰਾਤ ਨੂੰ ਨਾਵਲ ਮੜ੍ਹੀ ਦਾ ਦੀਵਾ ਪੜ੍ਹਨਾ ਸ਼ੁਰੂ ਕਰ ਲਿਆ ਸੀ। ਅਗਲੇ ਦਿਨ ਲੈਂਬਰ ਸਵਖਤੇ ਹੀ ਜਾਗਿਆ। ਚਾਹ ਪਾਣੀ ਪੀਣ ਤੋਂ ਮਗਰੋਂ ਉਸਨੇ ਮਾਂ ਨੂੰ ਕੰਮ ਤੇ ਜਾਣ ਬਾਰੇ ਦੱਸਿਆ। ਉਸ ਦੀ ਮਾਂ ਨੇ ਸਦੇਹਾਂ ਹੀ ਰੋਟੀ ਤੇ ਸਬਜ਼ੀ ਬਣਾ ਕੇ ਕੌਲੀ ਵਿੱਚ ਸਬਜ਼ੀ ਪਾ ਕੇ ਉੱਪਰ ਚਾਰ ਰੋਟੀਆਂ ਰੱਖ ਕੇ ਖੱਦਰ ਦੇ ਪੋਣੇ ਵਿੱਚ ਬੰਨ੍ਹ ਕੇ ਰੱਖ ਦਿੱਤੀਆਂ। ਲੈਂਬਰ ਨੇ ਰੋਟੀ ਵਾਲਾ ਪੋਣਾ ਚੁੱਕ ਸਾਈਕਲ ਦੀ ਟੋਕਰੀ ਵਿੱਚ ਰੱਖ ਲਿਆ। ਘਰੋਂ ਸਾਈਕਲ ਕੱਢ ਸ਼ਹਿਰ ਨੂੰ ਸੜਕੇ ਪਾ ਲਿਆ ਗਿਆ। ਨੌ ਵੱਜਣ ਤੋਂ ਪਹਿਲਾਂ ਹੀ ਲੈਂਬਰ ਕੰਮ ਤੇ ਜਾ ਲੱਗਿਆ। ਸੈਕਟਰੀ ਨੇ ਉਸ ਦਾ ਨਾਂ ਪਤਾ ਪੁੱਛ ਕੇ ਰਜਿਸਟਰ ਵਿੱਚ ਚੜ੍ਹਾਇਆ ਤੇ ਉਸ ਦੀ ਹਾਜ਼ਰੀ ਲਾ ਦਿੱਤੀ। ਲੈਂਬਰ ਨੇ ਸਾਰਾ ਦਿਨ ਕੰਮ ਕਰਿਆ। ਇੱਕ ਵਜੇ ਰੋਟੀ ਖਾਣ ਦੀ ਛੁੱਟੀ ਅੱਧੇ ਘੰਟੇ ਦੀ ਹੋਈ ਤੇ ਉਸ ਰੋਟੀ ਖਾਧੀ। ਨਾਲ ਦੇ ਮਜ਼ਦੂਰਾਂ ਨਾਲ ਬੱਸ ਕੰਮ ਦੀ ਗੱਲ ਹੀ ਕੀਤੀ, ਵਾਧੂ ਗੱਲ ਕਰਨ ਦਾ ਮਤਲਬ ਹੀ ਨਹੀਂ ਸੀ। ਸ਼ਾਮ ਚਾਰ ਵਜੇ ਛੁੱਟੀ ਹੋਈ। ਉਸ ਸਾਈਕਲ ਚੁੱਕਿਆ ਤੇ ਸੜਕੇ ਸੜਕ ਚਲਾਉਂਦਾ ਉਹ ਘਰ ਆ ਗਿਆ। ਘਰ ਆ ਕੇ ਉਹ ਨਹਾਤਾ। ਮਾਂ ਨੇ ਰੋਟੀ ਬਣਾ ਕੇ ਉਸ ਨੂੰ ਖਵਾਈ ਤੇ ਆਪ ਵੀ ਖਾਧੀ। ਉਹ ਲੈਂਪ ਦੇ ਚਾਨਣੇ ਨਾਵਲ ਪੜ੍ਹਨ ਵਿੱਚ ਬੈਠ ਗਿਆ। ਗਈ ਰਾਤ ਜਦ ਨੀਂਦ ਨੇ ਜ਼ੋਰ ਪਾ ਲਿਆ ਤਾਂ ਉਹ ਸੌਂ ਗਿਆ। ਇਸ ਤਰ੍ਹਾਂ ਹੀ ਲੈਂਬਰ ਹਰ ਰੋਜ਼ ਸਾਈਕਲ ਤੇ ਆਪਣੇ ਕੰਮ ਉੱਪਰ ਸ਼ਹਿਰ ਜਾਂਦਾ ਤੇ ਸ਼ਾਮ ਨੂੰ ਛੁੱਟੀ ਹੋਈ ਤੋਂ ਘਰ ਆ ਜਾਂਦਾ। ਪੰਦਰਾਂ ਦਿਨਾਂ ਬਾਅਦ ਉਸ ਨੂੰ ਦਿਹਾੜੀਆਂ ਦੇ ਪੈਸੇ ਮਿਲੇ। ਉਹ ਡੇਢ ਸੌ ਰੁਪਇਆ ਲੈ ਕੇ ਖੁਸ਼ੀ-ਖੁਸ਼ੀ ਸਾਈਕਲ ਭਜਾਈ ਘਰ ਆ ਰਿਹਾ ਸੀ। ਘਰ ਆ ਕੇ ਉਸਨੇ ਸੌ ਰੁਪਇਆ ਆਪਣੀ ਮਾਂ ਚੰਦ ਕੌਰ ਨੂੰ ਫੜਾਇਆ ਤੇ ਤਾਕੀਦ ਕੀਤੀ, ਲੈ ਮਾਂ ਸੌ ਰੁਪਈਆ, ਇਹ ਤੜਕੇ ਸਦੇਹਾਂ ਤੂੰ ਜ਼ਿਮੀਂਦਾਰਾਂ ਦਾ ਮੋੜ ਆਵੀਂ, ਐਵੇਂ ਵਿਆਜ ਵਿੱਚ ਉਹਨਾਂ ਦਾ ਗੋਹਾ ਕੂੜਾ ਕਰੀ ਜਾਨੀ ਐ। ਬਸ ਸਵੇਰੇ ਇਹ ਰੁਪਇਆ ਉਹਨਾਂ ਦਾ ਮੋੜ ਆਵੀਂ ਤੇ ਆਪਦੇ ਘਰੇ ਕੰਮ ਕਰ ਲਿਆ ਕਰ। ਦੋ ਮਹੀਨੇ ਠਹਿਰ ਕੇ ਆਪਾਂ ਇੱਕ ਕੱਟੀ ਲੈ ਲਵਾਂਗੇ, ਉਸ ਲਈ ਕੱਖ ਪੱਠਾ ਲੈ ਆਇਆ ਕਰੀਂ। ਦੂਜੇ ਸਾਲ ਝੋਟੀ ਬਣ ਜਾਏਗੀ, ਵੇਚਣੀ ਹੋਈ ਤਾਂ ਵੇਚ ਦੇਈਂ, ਨਹੀਂ ਤੇ ਸੂਈ ਤੋਂ ਦੁੱਧ ਵੇਚ ਦਿਆ ਕਰਾਂਗੇ। ਦੁੱਧ ਆਪਣੇ ਲਈ ਵੀ ਆਮ ਹੋ ਜੂ, ਐਵੇਂ ਭਾਂਡਾ ਚੁੱਕ ਕੇ ਮੁੱਲ ਲੈਣ ਜਾਂਦੇ ਆ।
ਅਗਲੇ ਦਿਨ ਚੰਦ ਕੌਰ ਜ਼ਿਮੀਂਦਾਰਾਂ ਦਾ ਸੌ ਰੁਪਇਆ ਮੋੜ ਕੇ ਵਿਹਲੀ ਹੋ ਗਈ। ਹੁਣ ਚੰਦ ਕੌਰ ਵਿਹੜੇ ਦੀਆਂ ਹੋਰ ਬੁੜ੍ਹੀਆਂ ਨਾਲ ਖੇਤਾਂ ਵਿੱਚੋਂ ਨਿੱਕੀਆਂ-ਨਿੱਕੀਆਂ ਮੋੜੀਆਂ ਤੇ ਡੱਕੇ ਜਿਹੇ ਚੁਗ ਕੇ ਚੁੱਲ੍ਹੇ ਲਈ ਬਾਲਣ ਲਈ ਪੱਲੀ ਵਿੱਚ ਬੰਨ੍ਹ ਕੇ ਲੈ ਆਉਂਦੀ। ਮੌਜ ਨਾਲ ਚੁੱਲ੍ਹੇ ਵਿੱਚ ਬਾਲ ਕੇ ਚਾਹ ਤੇ ਰੋਟੀ ਟੁੱਕ ਕਰਦੀ। ਲੈਂਬਰ ਸ਼ਾਮ ਨੂੰ ਕੰਮ ਤੋਂ ਆ ਕੇ ਰੋਟੀ ਟੁੱਕ ਖਾ ਕੇ ਲੈਂਪ ਦੇ ਚਾਨਣੇ ਪੜ੍ਹਨ ਬੈਠ ਜਾਂਦਾ। ਨਾਵਲ ਮੜ੍ਹੀ ਦਾ ਦੀਵਾ ਤਾਂ ਉਸ ਨੇ ਪੜ੍ਹ ਲਿਆ ਸੀ, ਅਜੇ ਰਾਤ ਬਾਕੀ ਹੈ ਪੜ੍ਹ ਰਿਹਾ ਸੀ। ਜਿਉਂ-ਜਿਉਂ ਉਹ ਨਾਵਲ ਦਾ ਬਿਰਤਾਂਤ ਪੜ੍ਹ ਰਿਹਾ ਸੀ, ਉਸ ਦੀਆਂ ਅੱਖਾਂ ਚਿਰਾਗਾਂ ਵਾਂਗ ਖੁੱਲ੍ਹਦੀਆਂ ਜਾਂਦੀਆਂ ਸਨ। ਉਸ ਦੇ ਅੰਦਰ ਇੱਕ ਨਵੀਂ ਜ਼ਿੰਦਗੀ ਦੀ ਧੜਕਣ ਸ਼ੁਰੂ ਹੋ ਚੁੱਕੀ ਸੀ। ਉਸ ਨੂੰ ਮਹਿਸੂਸ ਹੁੰਦਾ ਸੀ ਕਿ ਜੁਗਾਂ-ਜੁਗਾਂਤਰਾਂ ਤੋਂ ਉਸ ਦੀ ਇਹ ਧੜਕਣ ਅੰਦਰ ਸੁਲਗ ਰਹੀ ਸੀ, ਜੋ ਹੁਣ ਇੱਕ ਜਗਿਆਸਾ ਬਣ ਕੇ ਰਾਹ ਦਰਸਾ ਰਹੀ ਸੀ। ਅੱਧੇ ਮਹੀਨੇ ਤੋਂ ਲੈਂਬਰ ਨੂੰ ਫੇਰ ਦਿਹਾੜੀਆਂ ਦੇ ਪੈਸੇ ਮਿਲੇ ਤਾਂ ਉਹ ਛੁੱਟੀ ਹੋਈ ਤੋਂ ਚਾਰ ਵਜੇ ਸ਼ਹਿਰ ਵਿੱਚ ਬਾਜ਼ਾਰ ਚਲਿਆ ਗਿਆ। ਇੱਕ ਰੋਟੀ ਵਾਲਾ ਡੱਬਾ ਤੇ ਇੱਕ ਚਾਹ ਕਰਨ ਵਾਲਾ ਛੋਟਾ ਜਿਹਾ ਧਾਮਾ ਖਰੀਦ ਕੇ ਬਾਕੀ ਆਟੇ ਦੀ ਦਸ ਕਿੱਲੋ ਵਾਲੀ ਥੈਲੀ, ਪਹਿਲਾਂ ਉਹ ਪੰਜ ਕਿੱਲੋ ਵਾਲੀ ਥੈਲੀ ਹੀ ਲਿਜਾਂਦਾ ਸੀ, ਚਾਹ, ਗੁੜ, ਲੂਣ, ਬਸਾਰ, ਮਿਰਚਾਂ, ਮਹੀਨੇ ਭਰ ਦਾ ਸੌਦਾ ਖਰੀਦਿਆ। ਸਾਈਕਲ ਦੀ ਮਗਰਲੀ ਕਾਠੀ ਉੱਤੇ ਲੱਦਿਆ ਤੇ ਪਿੰਡ ਨੂੰ ਤੁਰ ਪਿਆ। ਪਿੰਡ ਆ ਕੇ ਉਸਨੇ ਸਾਰਾ ਸੌਦਾ ਆਪਣੀ ਮਾਂ ਚੰਦ ਕੌਰ ਦੇ ਹਵਾਲੇ ਕੀਤਾ। ਆਪ ਸੁਰਖਰੂ ਹੋ ਗਿਆ। ਜਿਸ ਦਿਨ ਦਾ ਲੈਂਬਰ ਕੰਮ ਤੇ ਲੱਗਿਆ ਸੀ, ਚੰਦ ਕੌਰ ਬੁੜ੍ਹੀ ਦੀ ਸਿਹਤ ਨਿੱਖਰਦੀ ਜਾਂਦੀ ਸੀ। ਹੁਣ ਉਹ ਲੀੜੇ ਆਪਣੇ ਮੈਲੇ ਨਹੀਂ ਹੋਣ ਦਿੰਦੀ ਸੀ। ਆਏ ਐਤਵਾਰ ਲੈਂਬਰ ਦੇ ਲੀੜੇ ਤੇ ਆਪਣੇ ਸਾਬਣ ਨਾਲ ਧੋ ਕੇ ਤਣੀ ਤੇ ਸੁੱਕਣੇ ਪਾ ਦਿੰਦੀ। ਹੁਣ ਉਸ ਕੋਲ ਵਿਹਲ ਹੀ ਨਹੀਂ ਸੀ। ਲੈਂਬਰ ਨੂੰ ਕੰਮ ਤੇ ਤੋਰ ਕੇ ਉਹ ਆਂਢ ਗੁਆਂਢ ਵਿਹੜੇ ਦੀਆਂ ਬੁੜ੍ਹੀਆਂ ਕੋਲ ਬੈਠ ਕੇ ਉਹਨਾਂ ਨਾਲ ਚੁਗਲੀ ਚੱਪਾ ਵੀ ਕਰ ਲੈਂਦੀ। ਲੈਂਬਰ ਦੀ ਜ਼ਿੰਦਗੀ ਬੜੀ ਵਧੀਆ ਲੀਹੇ ਪੈ ਗਈ ਸੀ। ਉਹ ਸਮਝਦਾ ਸੀ ਕਿ ਕੰਮ ਹੀ ਪੂਜਾ ਹੈ, ਕੰਮ ਕਰਾਂਗੇ ਤਾਂ ਮਾਇਆ ਆਵੇਗੀ, ਮਾਇਆ ਨਾਲ ਹੀ ਸਾਰੇ ਲੋਕਾਂ ਦਾ ਜੀਵਨ ਖੁਸ਼ਹਾਲ ਬਣਦਾ ਹੈ। ਫਿਰ ਉਸ ਨੂੰ ਖਿਆਲ ਆਉਂਦਾ ਕਿ ਕੁਝ ਲੋਕ ਨਾਜਾਇਜ਼ ਤਰੀਕਿਆਂ ਨਾਲ ਵੀ ਮਾਇਆ ਬਣਾਉਂਦੇ ਹਨ, ਪਰ ਅਗਲੇ ਪਲ ਉਸ ਨੂੰ ਖਿਆਲ ਆਉਂਦਾ ਕਿ ਸਜ਼ਾਵਾਂ ਵੀ ਤਾਂ ਉਹੀ ਭੁਗਤਦੇ ਹਨ, ਨਾਲੇ ਸਮਾਜ ਵਿੱਚ ਬੁਰੇ ਪੈਂਦੇ ਹਨ। ਇਸ ਲਈ ਸਿਆਣੇ ਆਖਦੇ ਹਨ ਕਿ ਹੱਕ ਹਲਾਲ ਦੀ ਕਮਾਈ ਦੀ ਮਾਇਆ ਹੀ ਵਧੀਆ ਹੁੰਦੀ ਹੈ, ਜੀਵਨ ਸ਼ਾਂਤੀ ਨਾਲ ਗੁਜ਼ਰਦਾ ਹੈ, ਦੂਜੇ ਸਮਾਜ ਵਿੱਚ ਇੱਜ਼ਤ ਵੱਧਦੀ ਹੈ। ਲੈਂਬਰ ਨੂੰ ਸ਼ਹਿਰ ਵਿੱਚ ਕੰਮ ਉੱਪਰ ਜਾਂਦੇ ਨੂੰ ਤਕਰੀਬਨ ਛੇ ਮਹੀਨੇ ਹੋ ਗਏ ਸਨ। ਉਸਨੇ ਆਪਣੇ ਘਰ ਦੀ ਹਾਲਤ ਚੰਗੀ ਬਣਾ ਲਈ ਸੀ। ਮਿੱਟੀ ਵਗੈਰਾ ਲਿਆ ਕੇ ਆਪਣਾ ਕੱਚਾ ਘਰ ਲਿਪ-ਪੋਚ ਲਿਆ ਸੀ। ਲੀੜੇ ਕੱਪੜੇ, ਬਿਸਤਰੇ ਆਦਿ ਵਧੀਆ ਬਣਾ ਲਏ ਸਨ। ਭਾਂਡਾ ਠੀਕਰ ਸੋਹਣਾ ਬਣਾ ਲਿਆ ਸੀ। ਉਹ ਦੋਵੇਂ ਮਾਂ ਪੁੱਤ ਸੌਖੇ ਤੇ ਖੁਸ਼-ਖੁਸ਼ ਘਰ ਵਿੱਚ ਰਹਿੰਦੇ ਸਨ। ਲੈਂਬਰ ਦੀ ਉਮਰ ਇੱਕੀ ਬਾਈ ਸਾਲ ਦੀ ਹੋ ਗਈ ਸੀ। ਹੁਣ ਚੰਦ ਕੌਰ ਬੁੜ੍ਹੀ ਨੂੰ ਉਸ ਦੇ ਵਿਆਹ ਦਾ ਫਿਕਰ ਲੱਗ ਗਿਆ। ਉਹ ਆਪਣੇ ਘਰੇ ਛਮ-ਛਮ ਕਰਦੀ ਨੂੰਹ ਫਿਰਦੀ ਦੇ ਸੁਪਨੇ ਲੈਣ ਲੱਗ ਪਈ ਸੀ। ਉਹ ਵਿਹੜੇ ਦੀਆਂ ਕਈ ਆਂਢਣਾਂ ਗੁਆਂਢਣਾਂ ਨੂੰ ਲੈਂਬਰ ਨੂੰ ਸਾਕ ਕਰਾਉਣ ਦੀ ਫਰਮਾਇਸ਼ ਪਾ ਚੁੱਕੀ ਸੀ। ਫਿਰ ਆਪੇ ਹੀ ਆਖ ਦਿੰਦੀ ਕਿ ਜਿੱਦੇ ਸੰਜੋਗ ਜੁੜਨੇ ਹੋਏ ਝੱਟ ਜੁੜ ਜਾਣਗੇ। ਲੈਂਬਰ ਨੂੰ ਸ਼ਹਿਰ ਵਿੱਚ ਮਜ਼ਦੂਰੀ ਕਰਦੇ ਨੂੰ।
ਤਕਰੀਬਨ ਛੇ ਸੱਤ ਮਹੀਨੇ ਹੋ ਗਏ ਸਨ। ਉਹ ਆਰਥਿਕ ਪੱਖੋਂ ਕਾਫ਼ੀ ਸੌਖਾ ਹੋ ਗਿਆ ਸੀ। ਵੱਡੀ ਗੱਲ ਇਹ ਕਿ ਉਹ ਸਾਹਿਤ ਦੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਗਿਆ ਸੀ। ਹੁਣ ਉਹ ਸ਼ਹਿਰ ਦੀ ਇੱਕ ਬੁੱਕ ਸਟਾਲ ਤੋਂ ਆਏ ਮਹੀਨੇ ਰਸਾਲੇ ਪ੍ਰੀਤਲੜੀ ਤੇ ਕਵਿਤਾ ਵੀ ਖਰੀਦਣ ਲੱਗ ਪਿਆ ਸੀ। ਨਾਲ ਹੀ ਉਸ ਦਾ ਮਨਪਸੰਦ ਰਸਾਲਾ ਫਿਲਮ ਕਲਾ ਸੀ। ਉਹ ਇਹ ਵੀ ਔਖਾ ਸੌਖਾ ਖਰੀਦ ਲੈਂਦਾ ਸੀ। ਲੈਂਬਰ ਇਹ ਪਰਚੇ ਤੇ ਕਿਤਾਬਾਂ ਪੜ੍ਹਦਾ ਹੋਇਆ ਕਾਫ਼ੀ ਸਿਆਣਾ ਹੋ ਗਿਆ ਸੀ। ਜਦ ਵੀ ਕਦੇ ਬਲਵੀਰ ਉਸ ਨੂੰ ਮਿਲਣ ਆਉਂਦਾ, ਉਹ ਉਸ ਨੂੰ ਬਹੁਤ ਸਾਰੇ ਸਵਾਲ ਪੁੱਛਦਾ। ਬਲਵੀਰ ਵੀ ਉਸ ਦੇ ਪੁੱਛੇ ਹੋਏ ਸਵਾਲਾਂ ਤੋਂ ਹੈਰਾਨ ਹੋ ਜਾਂਦਾ। ਕਈ ਵਾਰ ਉਹ ਕਿਸੇ ਗੱਲ 'ਤੇ ਬਲਵੀਰ ਨਾਲ ਬਹਿਸ ਵੀ ਕਰਨ ਲੱਗ ਜਾਂਦਾ। ਲੈਂਬਰ ਕਈ ਵਾਰ ਗੁੱਸੇ 'ਚ ਆ ਕੇ ਬਲਵੀਰ ਨਾਲ ਬਹਿਸ ਕਰਨ ਲੱਗ ਜਾਂਦਾ, ਪਰ ਬਲਵੀਰ ਗੁੱਸੇ 'ਚੋਂ ਨਹੀਂ ਆਉਂਦਾ ਸੀ, ਸਗੋਂ ਲੈਂਬਰ ਵੱਲ ਵੇਖ ਕੇ ਹੱਸ ਪੈਂਦਾ। ਉਸ ਨੂੰ ਹੱਸਦਾ ਵੇਖ ਲੈਂਬਰ ਦਾ ਪਾਰਾ ਥੱਲੇ ਆ ਜਾਂਦਾ। ਬਲਵੀਰ ਆਪਣੇ ਰਾਹ ਜਾਣ ਲੱਗਿਆਂ ਲੈਂਬਰ ਨਾਲ ਹੱਥ ਮਿਲਾਉਂਦਾ, ਮੁਸਕਰਾਉਂਦਾ ਤੇ ਇਹ ਆਖ ਕੇ ਸਾਈਕਲ 'ਤੇ ਲੱਤ ਦੇ ਕੇ ਚਲਾ ਜਾਂਦਾ, "ਚੰਗਾ ਛੋਟੇ ਭਾਈ, ਫਿਰ ਮਿਲਾਂਗੇ।" ਜਾਗਰ ਦੇ ਦੋਵੇਂ ਗਿੱਟੇ ਹੀ ਸੁੱਜ ਗਏ ਸਨ। ਹੁਣ ਉਹ ਸੋਟੀ 'ਤੇ ਭਾਰ ਦੇ ਕੇ ਤੁਰਦਾ ਸੀ। ਜਿੱਥੇ ਵੀ ਕੋਈ ਦੱਸ ਪਾ ਦਿੰਦਾ, ਉਹ ਉੱਥੋਂ ਹੀ ਦਵਾਈ ਲੈਣ ਚਲਾ ਜਾਂਦਾ। ਅਨੇਕਾਂ ਦਵਾਈਆਂ ਵਰਤ ਕੇ ਉਸਨੇ ਦੇਖ ਲਈਆਂ ਸਨ, ਪਰ ਉਸ ਨੂੰ ਆਰਾਮ ਭੋਰਾ ਵੀ ਨਹੀਂ ਸੀ ਆ ਰਿਹਾ। ਅੱਜ-ਕੱਲ੍ਹ ਸਗੋਂ ਉਸ ਦੇ ਹੱਥ ਵੀ ਦੁਖਣ ਲੱਗ ਪਏ ਸਨ। ਉਂਗਲਾਂ ਉਸ ਦੀਆਂ ਜੁੜ ਗਈਆਂ ਸਨ। ਉਸ ਦੇ ਕੂਹਣੀਆਂ ਤੇ ਗੋਡਿਆਂ ਵਿੱਚ ਵੀ ਦਰਦ ਸ਼ੁਰੂ ਹੋ ਗਿਆ ਸੀ। ਉਹ ਮੰਜੇ 'ਤੇ ਬੈਠਾ ਬਾਹੀਆਂ ਉੱਪਰ ਹੱਥਾਂ ਦਾ ਭਾਰ ਦੇ ਕੇ ਫੁੱਟ-ਫੁੱਟ ਕੇ ਰੋਂਦਾ। ਬਹੁਤ ਚਿਰ ਰੋਂਦਾ ਰਹਿੰਦਾ। ਆਂਢੀ-ਗੁਆਂਢੀ ਆਉਂਦੇ ਅਤੇ ਦੁੱਖ-ਸੁੱਖ ਕਰਕੇ ਉਸ ਦੀ ਕਿਸਮਤ ਮਾੜੀ ਆਖ ਕੇ ਉਸ ਨੂੰ ਧਰਵਾਸ ਦੇ ਕੇ ਮੁੜ ਜਾਂਦੇ। ਉਹ ਆਪਣੇ ਪੱਟਾਂ 'ਤੇ ਦੁਹੱਥੜੇ ਮਾਰ ਕੇ ਫਿਰ ਭੁੱਬਾਂ ਮਾਰਨ ਲੱਗ ਜਾਂਦਾ। ਕਈ ਵਾਰ ਰੱਬ ਨੂੰ ਗੁੱਸੇ ਵਿੱਚ ਆਇਆ ਗਾਲ੍ਹਾਂ ਕੱਢਣ ਲੱਗ ਪੈਂਦਾ। ਕਈ ਘੰਟਿਆਂ ਮਗਰੋਂ ਆਪ ਹੀ ਕਿਸਮਤ ਨੂੰ ਦੋਸ਼ ਦੇ ਕੇ ਸ਼ਾਂਤ ਹੋ ਜਾਂਦਾ। ਜੈਕੌਰ ਤੇ ਪ੍ਰੀਤੋ ਚੁੱਲ੍ਹੇ ਜੋਗਰਾ ਬਾਲਣ ਟੋਕਰਿਆਂ ਵਿੱਚ ਲੈ ਕੇ ਘਰੇ ਆ ਜਾਂਦੀਆਂ। ਕਈ ਵਾਰ ਉਹ ਸੱਸ ਨੂੰਹ ਵੀ ਜਾਗਰ ਨੂੰ ਰੋਂਦਾ ਵੇਖ ਕੇ ਰੋਣ ਲੱਗ ਜਾਂਦੀਆਂ। ਦੋਵੇਂ ਸੱਸ ਨੂੰਹ ਜਦ ਸ਼ਾਮ ਹੁੰਦੀ, ਮਾੜਾ-ਮੋਟਾ ਦਾਲ ਪਾਣੀ ਦਾ ਇੰਤਜ਼ਾਮ ਕਰਨ ਲੱਗ ਜਾਂਦੀਆਂ। ਦੋ-ਦੋ ਮੋਟੀਆਂ ਜਿਹੀਆਂ ਰੋਟੀਆਂ ਲਾਹ ਲੈਂਦੀਆਂ। ਹੁਣ ਜਾਗਰ ਦੇ ਦੋਵੇਂ ਹੱਥ ਵਿੰਗੇ ਹੋ ਗਏ ਸਨ। ਪ੍ਰੀਤੋ ਬਾਟੀ ਵਿੱਚ ਦਾਲ ਪਾ ਕੇ ਦੋ ਰੋਟੀਆਂ ਬੁਰਕੀਆਂ ਕਰਕੇ ਬਾਟੀ ਵਿੱਚ ਸੁੱਟ ਦਿੰਦੀ। ਉਹ ਵਿੰਗੇ ਜਿਹੇ ਹੱਥਾਂ ਨਾਲ ਬੁਰਕੀਆਂ ਕੱਢ-ਕੱਢ ਖਾ ਲੈਂਦਾ। ਜਾਗਰ ਦੇ ਘਰ ਜ਼ਹਿਮਤ ਨੇ ਭਿਆਨਕ ਰੂਪ ਧਾਰ ਲਿਆ ਸੀ ਤੇ ਉਹਨਾਂ ਦੇ ਘਰ ਵਿੱਚ ਕਲੇਸ਼ ਨੇ ਵੀ ਡੇਰੇ ਲਾ ਲਏ। ਜ਼ਹਿਮਤ ਤੇ ਕਲੇਸ਼ ਇਕੱਠੇ ਹੀ ਤਾਂ ਰਹਿੰਦੇ ਨੇ।
ਹੁਣ ਜਾਗਰ ਦੀ ਮਾਂ ਜੈਕੌਰ ਵੀ ਇਸ ਸਦਮੇ ਵਿੱਚ ਬਿਮਾਰ ਪੈ ਗਈ। ਉਸ ਨੂੰ ਵਿਚਾਰੀ ਨੂੰ ਦਵਾਈ ਬੂਟੀ ਕੌਣ ਦਵਾਵੇ? ਲੋਕ ਜੈਕੌਰ ਬਿਮਾਰ ਦਾ ਪਤਾ ਲੈਣ ਆਉਂਦੇ। ਕੋਈ ਚੰਗਾ ਇਨਸਾਨ ਉਹਨਾਂ ਦੀ ਪੈਸੇ ਧੇਲੇ ਦੀ ਮਦਦ ਵੀ ਕਰ ਜਾਂਦਾ। ਕਦੇ ਕਦਾਈਂ ਉਹਨਾਂ ਦੇ ਪੁਰਾਣੇ ਸੀਰੀ ਵੀ ਦਸ ਵੀਹ ਸੇਰ ਦਾਣੇ ਦੇ ਜਾਂਦੇ। ਉਹ ਤਿੰਨ ਜੀਅ ਗਰੀਬੀ ਦੇ ਦਿਨ ਕੱਟਦੇ, ਰੱਬ ਨੂੰ ਯਾਦ ਕਰਦੇ ਸਮਾਂ ਲੰਘਾ ਰਹੇ ਸਨ, ਇਸੇ ਆਸ ਵਿੱਚ ਕਿ ਕਦੇ ਚੰਗੇ ਦਿਨ ਵੀ ਆਉਣਗੇ। ਜਾਗਰ ਦੀ ਮਾਂ ਨੂੰ ਵਿਚਾਰੀ ਨੂੰ ਹੁਣ ਦਵਾਈ ਬੂਟੀ ਬਗੈਰ ਆਰਾਮ ਕਿਵੇਂ ਆਵੇ? ਗਰੀਬੀ ਕਰਕੇ ਉਹਨਾਂ ਦੇ ਘਰੇ ਭੰਗ ਭੁੱਜ ਰਹੀ ਸੀ। ਪ੍ਰੀਤੋ ਪੰਜ ਸੱਤ ਰੋਟੀਆਂ ਪਕਾਉਂਦੀ ਤੇ ਚਟਣੀ ਵਗੈਰਾ ਰਗੜ ਕੇ ਦੋਵੇਂ ਜੀਅ ਖਾ ਲੈਂਦੇ। ਜੈਕੌਰ ਹੁਣ ਵਿਚਾਰੀ ਰੋਟੀ ਵੀ ਖਾਣੋਂ ਛੱਡ ਗਈ ਸੀ। ਇੱਕ ਦਿਨ ਜਾਗਰ ਪਹਿਲਾਂ ਤਾਂ ਮੰਜੇ ਤੇ ਬੈਠਾ ਰੋ ਰਿਹਾ ਸੀ, ਫਿਰ ਸ਼ਾਂਤ ਹੋ ਕੇ ਆਪਣੀ ਪਤਨੀ ਪ੍ਰੀਤੋ ਨੂੰ ਆਖਣ ਲੱਗਿਆ, ਪ੍ਰੀਤੋ, ਜੇ ਬੁੜ੍ਹੀ ਦਾ ਇੱਕ ਪਾਸਾ ਹੋ ਜਾਵੇ ਤਾਂ ਆਪਾਂ ਖੀਰ ਬਣਾਈਏ, ਰੱਜ ਕੇ ਤਾਂ ਖਾਈਏ, ਐਵੇਂ ਭੁੱਖੇ ਮਰੀ ਜਾਂਦੇ ਆਂ। ਇਹ ਤਾਂ ਸਾਰਾ ਕੁਝ ਰੱਬ ਨੇ ਕਰਨਾ ਹੈ, ਆਪਣੇ ਹੱਥ ਵੱਸ ਕੀ ਹੈ? ਪ੍ਰੀਤੋ ਵੀ ਦੁਖੀ ਹੋਈ ਪਈ ਸੀ ਘਰ ਵਿੱਚ ਜ਼ਹਿਮਤ ਦਾ ਕਰਕੇ। ਅਖੀਰ ਇੱਕ ਦਿਨ ਜੈਕੌਰ ਬੁੜ੍ਹੀ ਵੀ ਪ੍ਰਾਣ ਛੱਡ ਗਈ। ਉਹ ਦੂਰ ਚਲੀ ਗਈ ਜਿੱਥੇ ਜਾਗਰ ਦਾ ਬਾਪ ਨੱਥੂ ਬੁੜ੍ਹਾ ਤੁਰ ਗਿਆ ਸੀ। ਆਂਢੀ ਗੁਆਂਢੀ ਵਿਹੜੇ ਵਾਲੇ ਸਾਰੇ ਰਵਿਦਾਸੀਏ ਜਾਗਰ ਦੇ ਘਰ ਆ ਗਏ ਸਨ। ਉਹਨਾਂ ਸਾਰਿਆਂ ਨੇ ਸਲਾਹ ਮਸ਼ਵਰਾ ਕਰਕੇ ਸਾਰੇ ਲੱਕੜਾਂ ਵਗੈਰਾ ਦਾ ਬੰਦੋਬਸਤ ਕਰਕੇ ਜੈਕੌਰ ਦਾ ਸੰਸਕਾਰ ਕਰਨ ਦੀਆਂ ਤਿਆਰੀਆਂ ਕਰਨ ਲੱਗੇ। ਸ਼ਮਸ਼ਾਨ ਘਾਟ ਵੱਲ ਬੁੜ੍ਹੀਆਂ ਨਾਲ ਪ੍ਰੀਤੋ ਵੀ ਬੈਣ ਪਾਉਂਦੀ ਜਾਂਦੀ ਸੀ। ਜਾਗਰ ਦੇ ਗੋਡੇ ਜੁੜੇ ਹੋਣ ਕਰਕੇ ਉਹ ਆਪਣੀ ਮਾਂ ਦੀ ਅਰਥੀ ਨੂੰ ਵੀ ਮੋਢਾ ਨਾ ਦੇ ਸਕਿਆ। ਘਰੇ ਮੰਜੇ ਤੇ ਬੈਠਾ ਹੀ ਚਾਂਗਾਂ ਮਾਰੀ ਗਿਆ। ਹੁਣ ਜਾਗਰ ਦੇ ਘਰ ਵਿੱਚ ਉਹ ਦੋਵੇਂ ਪਤੀ ਪਤਨੀ ਰਹਿ ਗਏ ਸਨ। ਕੁਝ ਦਿਨ ਵਿਹੜੇ ਦੇ ਆਦਮੀ ਤੇ ਬੁੜ੍ਹੀਆਂ ਉਹਨਾਂ ਨੂੰ ਰੋਟੀ ਟੁੱਕ ਫੜਾ ਜਾਂਦੇ। ਵਿਹੜੇ ਦੇ ਮੋਹਤਬਰ ਆਦਮੀਆਂ ਨੇ ਗੁਰਦੁਆਰੇ ਸਹਿਜ ਪਾਠ ਰਖਾ ਕੇ ਪਾਠ ਦਾ ਭੋਗ ਪਾ ਦਿੱਤਾ। ਜਾਗਰ ਪੁਰਾਣੇ ਦਿਨ ਯਾਦ ਕਰ ਕਰਕੇ ਬਹੁਤ ਹੀ ਰੋਂਦਾ। ਅਕਸਰ ਤਾਂ ਅੱਖਾਂ ਵਿੱਚੋਂ ਹੰਝੂ ਵੀ ਮੁੱਕ ਜਾਂਦੇ ਹਨ। ਉਹ ਤੇ ਪ੍ਰੀਤੋ ਪਤੀ ਪਤਨੀ ਰੋਟੀ ਟੁੱਕ, ਲੀੜੇ ਕੱਪੜੇ ਲਿਆਉਣ ਅਤੇ ਰੁਜ਼ਗਾਰ ਦੀਆਂ ਸਕੀਮਾਂ ਬਣਾਉਂਦੇ ਰਹਿੰਦੇ। ਨਰਮੇ ਕਪਾਹਾਂ ਚੁਗਣ ਦੀ ਰੁੱਤ ਆ ਗਈ ਸੀ। ਪ੍ਰੀਤੋ ਕੋਲ ਵਿਹੜੇ ਦੀਆਂ ਤੀਵੀਆਂ ਆ ਕੇ ਉਸ ਨੂੰ ਉਤਸ਼ਾਹਿਤ ਕਰਕੇ ਨਰਮਾ ਚੁਗਣ ਲੈ ਜਾਂਦੀਆਂ। ਉਹ ਸ਼ਾਮ ਨੂੰ ਨਰਮੇ ਦੀ ਚੁਗਾਈ ਕਰਕੇ ਨਾਲ ਦੀਆਂ ਤੀਵੀਆਂ ਵਾਂਗ ਕਾਫੀ ਪੈਸੇ ਕਮਾ ਲਿਆਉਂਦੀ। ਇਸ ਤਰ੍ਹਾਂ ਉਸ ਨੇ ਪੰਦਰਾਂ ਵੀਹ ਦਿਨ ਨਰਮਾ ਚੁੱਗ ਕੇ ਵਾਹਵਾ ਰੁਪਈਏ ਕਮਾ ਲਏ। ਪ੍ਰੀਤੋ ਜ਼ਿਮੀਂਦਾਰਾਂ ਤੋਂ ਮਣ ਕੁ ਕਣਕ ਵੀ ਚੁੱਕ ਲਿਆਈ, ਵੀਹ ਵੀਹ ਕਿੱਲੋ ਦੇ ਦੋ ਗੱਟੇ। ਕੁਝ ਸੌਦਾ ਪੱਤਾ ਵੀ ਦੁਕਾਨ ਤੋਂ ਲੈ ਆਈ। ਫਿਰ ਵੀ ਕੁਝ ਰੁਪਏ ਬਚ ਗਏ। ਉਸਨੇ ਸਾਂਭ ਕੇ ਰੱਖ ਲਏ। ਆਪਣੀ ਪੇਟੀ ਵਿੱਚੋਂ ਕੱਢ ਕੇ ਆਪਣੇ ਕੱਪੜੇ ਬਣਵਾ ਲਏ। ਇੱਕ ਚਿੱਟਾ ਕੱਪੜਾ ਪੇਟੀ ਵਿੱਚੋਂ ਕੱਢ ਕੇ ਜਾਗਰ ਦੇ ਕੁੜਤਾ ਪਜਾਮਾ ਦਰਜੀ ਤੋਂ ਬਣਵਾ ਦਿੱਤਾ। ਅਜੇ ਦਸ ਪੰਦਰਾਂ ਦਿਨ ਹੋਰ ਨਰਮੇ ਕਪਾਹਾਂ ਦੀ ਚੁਗਾਈ ਚੱਲਣੀ ਸੀ। ਪ੍ਰੀਤੋ ਨੇ ਸੋਚਿਆ ਕਿ ਉਹ ਕੁਝ ਰੁਪਏ ਹੋਰ ਕਮਾ ਲਵੇਗੀ।
ਪ੍ਰੀਤੋ ਖੇਤ ਨੂੰ ਨਰਮਾ ਚੁਗਣ ਗਈ। ਜਾਗਰ ਨੂੰ ਰੋਟੀਆਂ ਪਕਾ ਕੇ ਛਾਬੇ ਵਿੱਚ ਰੱਖ ਦਿੰਦੀ, ਮਾੜੀ ਮੋਟੀ ਦਾਲ ਸਬਜ਼ੀ ਵੀ ਰੱਖ ਜਾਂਦੀ। ਜਾਗਰ ਨੇ ਚੂੜੂ ਅਮਲੀ ਤੋਂ ਦੋ ਤਾਰੀਆ ਬਣਵਾ ਲਿਆ। ਉਹ ਮੰਜੇ ਤੇ ਬੈਠਾ ਸੱਜੇ ਹੱਥ ਦੀ ਉਂਗਲ ਨਾਲ ਦੋ ਤਾਰੀਆ ਵਜਾਉਂਦਾ ਰਹਿੰਦਾ। ਭਾਵੇਂ ਹੱਥ ਵਿੰਗਾ ਸੀ, ਪਰ ਉਂਗਲ ਚੱਲਦੀ ਸੀ। ਵਿਹੜੇ ਦੇ ਕਈ ਵਿਹਲੜ ਮੁੰਡੀਰ ਉਸ ਕੋਲ ਆ ਕੇ ਕੱਚੀ ਦਰਵਾਜ਼ੀ ਵਿੱਚ ਬੈਠ ਜਾਂਦੇ, ਬੇਅਰਥਾਂ ਗੱਲਾਂ ਕਰ ਕਰ ਹੱਸੀ ਜਾਂਦੇ। ਜਾਗਰ ਨੂੰ ਰੋਟੀ ਪਾਣੀ ਫੜਾ ਦਿੰਦੇ, ਚਾਹ ਵੀ ਕਰਕੇ ਜਾਗਰ ਨੂੰ ਪੀਣ ਲਈ ਫੜਾ ਦਿੰਦੇ, ਨਾਲ ਹੀ ਕੌਲੀ ਕੌਲੀ ਆਪ ਵੀ ਪੀ ਜਾਂਦੇ। ਚੂੜੂ ਅਮਲੀ ਤਾਂ ਜਾਗਰ ਕੋਲ ਪੱਕਾ ਹੀ ਗਿੱਝ ਗਿਆ ਸੀ। ਉਹ ਕਿੱਧਰੋਂ ਭੁੱਕੀ ਲਿਆ ਕੇ ਆਪਣਾ ਨਸ਼ਾ ਜਾਗਰ ਦੇ ਘਰੇ ਹੀ ਖਾਂਦਾ। ਫਿਰ ਉਹ ਉੱਥੇ ਚਾਹ ਬਣਾ ਕੇ ਸਾਰੇ ਪੀਂਦੇ। ਚੂੜੂ ਅਮਲੀ ਤੇ ਮੁੰਡੀਰ ਨੇ ਕਿਸੇ ਮਿਸਤਰੀ ਨੂੰ ਸੱਦ ਕੇ ਜਾਗਰ ਦੇ ਘਰ ਇੱਕ ਖੂੰਜੇ ਵਿੱਚ ਬੋਰ ਕਰਵਾ ਦਿੱਤਾ ਸੀ, ਜਿਸ ਵਿੱਚ ਜਾਗਰ ਰੁੜ੍ਹ ਰੁੜ੍ਹ ਕੇ ਜਾ ਬੈਠਦਾ ਸੀ। ਕੁਝ ਇੱਟਾਂ ਸੀਮਿੰਟ ਨਾਲ ਲੈਟਰ ਵੀ ਬਣਾ ਦਿੱਤਾ। ਸ਼ਾਮ ਨੂੰ ਜਦ ਪ੍ਰੀਤੋ ਖੇਤੋਂ ਆਉਂਦੀ, ਉਹ ਸਾਰੇ ਉਸ ਦੇ ਆਉਣ ਤੋਂ ਪਹਿਲਾਂ ਹੀ ਆਪਦੇ ਆਪਦੇ ਘਰਾਂ ਨੂੰ ਖਿਸਕ ਜਾਂਦੇ। ਪ੍ਰੀਤੋ ਆ ਕੇ ਚਾਹ ਵਾਲੇ ਭਾਂਡੇ ਵੇਖ ਕੇ ਬੁੜਬੁੜ ਕਰਦੀ ਆਖਦੀ, ਮਰਨ ਜੋਗਰੇ ਭਾਂਡੇ ਚਗਲ ਕੇ ਰੱਖ ਜਾਂਦੇ ਐ, ਬਈ ਕਬੀਓ ਇਹਨਾਂ ਵਿੱਚ ਵੀ ਹੱਥ ਮਾਰ ਕੇ ਮਾਂਜ ਦਿਆ ਕਰੋ। ਅਤੇ ਉਹ ਸਾਰੇ ਭਾਂਡੇ ਮਾਂਜ ਲੈਂਦੀ। ਜਾਗਰ ਨੂੰ ਵੀ ਬੁਰਾ ਭਲਾ ਆਖਦੀ ਕਿ ਉਹ ਉਹਨਾਂ ਵਿਹਲੜਾਂ ਤੋਂ ਭਾਂਡੇ ਕਿਉਂ ਜੂਠੇ ਕਰਵਾਉਂਦਾ ਹੈ, ਉਹ ਮਾਂਜ ਕੇ ਜਾਇਆ ਕਰਨ। ਫਿਰ ਰੋਟੀ ਟੁੱਕ ਕਰਕੇ ਜਾਗਰ ਨੂੰ ਖਵਾਉਂਦੀ, ਨਾਲੇ ਆਪ ਖਾਂਦੀ। ਜਾਗਰ ਪ੍ਰੀਤੋ ਨਾਲ ਮਿੱਠੀਆਂ ਮਿੱਠੀਆਂ ਪਿਆਰੀਆਂ ਪਿਆਰੀਆਂ ਗੱਲਾਂ ਕਰਨੀਆਂ ਚਾਹੁੰਦਾ, ਪਰ ਉਹ ਖੇਤੋਂ ਨਰਮਾ ਚੁੱਕ ਕੇ ਆਈ ਥੱਕੀ ਹੋਈ ਸੌਂ ਜਾਂਦੀ, ਘੁਰਾੜੇ ਮਾਰਨ ਲੱਗ ਜਾਂਦੀ। ਜਾਗਰ ਅਸਮਾਨ ਵੱਲ ਵੇਖ ਤਾਰੇ ਗਿਣਨ ਲੱਗ ਪੈਂਦਾ, ਮੂੰਹ ਵਿੱਚ ਬੁੜਬੁੜਾਉਂਦਾ ਰੱਬ ਨੂੰ ਉਲਾਂਭੇ ਦੇਣ ਲੱਗ ਪੈਂਦਾ। ਓਏ ਦਾਤਿਆ, ਮੈਨੂੰ ਇੱਕ ਦੋ ਸਾਲ ਤਾਂ ਖੁਸ਼ੀਆਂ ਮਾਣ ਲੈਣ ਦਿੰਦਾ। ਮੈਂ ਕੀ ਕਿਸੇ ਦਾ ਬੁਰਾ ਕੀਤਾ ਹੈ ਜੋ ਇਹ ਸਾਰਾ ਦੁੱਖ ਮੈਨੂੰ ਦੇ ਰਿਹਾ ਹੈ? ਤੇਰੇ ਘਰ ਨਿਆਂ ਨਹੀਂ ਰੱਬਾ। ਇੱਕ ਦਿਨ ਸ਼ਾਮ ਨੂੰ ਪ੍ਰੀਤੋ ਨਰਮਾ ਚੁੱਕ ਕੇ ਖੇਤੋਂ ਆਈ। ਕੱਚੇ ਗੁਸਲਖਾਨੇ ਵਿੱਚ ਨਹਾ ਕੇ ਧੋਤੇ ਕੱਪੜੇ ਪਾ ਕੇ ਰੋਟੀ ਟੁੱਕ ਬਣਾ ਕੇ ਉਸਨੇ ਜਾਗਰ ਨੂੰ ਬਾਟੀ ਵਿੱਚ ਦਾਲ ਪਾ ਕੇ ਦੋ ਰੋਟੀਆਂ ਬੁਰਕੀਆਂ ਕਰਕੇ ਉਸ ਨੂੰ ਫੜਾ ਦਿੱਤੀਆਂ। ਉਸ ਦੇ ਕੋਲ ਮੰਜਾ ਡਾਹ ਕੇ ਬੈਠ ਗਈ। ਉਹ ਪਹਿਲਾਂ ਜਾਗਰ ਨੂੰ ਰੋਟੀ ਖਵਾ ਕੇ ਤੇ ਫਿਰ ਆਪ ਖਾਂਦੀ ਸੀ। ਜਾਗਰ ਵਿੰਗੇ ਹੱਥਾਂ ਨਾਲ ਬਾਟੀ ਵਿੱਚੋਂ ਬੁਰਕੀਆਂ ਚੁੱਕ ਕੇ ਖਾਣ ਲੱਗ ਪਿਆ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਦਾ ਪੰਜਵਾਂ ਭਾਗ ਸੁਣਿਆ। ਦੋਸਤੋ, ਇਹ ਕਲੇਰ ਅੰਮ੍ਰਿਤ ਚੈਨਲ ਸਾਹਿਤਕ ਚੈਨਲ ਹੋਣ ਦੇ ਨਾਤੇ ਇਸ ਨੂੰ ਸਬਸਕ੍ਰਾਈਬ ਕਰ ਲਓ। ਕੱਲ੍ਹ ਨੂੰ ਫਿਰ ਮਿਲਾਂਗੀ। ਦੋਸਤੋ, ਆਪਣਾ ਖਿਆਲ ਰੱਖਣਾ।